ਹਾਂਜੀ ਕਿਸਾਨ ਭਰਾਓ, ਕਣਕ ਦੀ ਗਰੋਥ ਚਾਹੀਦੀ ਆ, ਉਹਦੇ ਲਈ ਕੀ ਕਰ ਕੀਤਾ ਜਾਵੇ, ਇਹ ਵੀਡੀਓ ਅੰਤ ਤੱਕ ਜ਼ਰੂਰ ਦੇਖੋ। ਬਿਜਾਈ ਸਮੇਂ ਪੰਜਾਹ ਤੋਂ ਸੱਠ ਕਿਲੋ ਡੀਏਪੀ, ਫਿਰ ਕਣਕ ਦੀ ਬਿਜਾਈ ਤੋਂ ਬਾਅਦ ਵੀਹ ਤੋਂ ਸੱਠ ਦਿਨਾਂ ਦੇ ਵਿੱਚ ਵਿੱਚ ਆਪਾਂ ਯੂਰੀਆ ਤੱਤ ਦੇਣਾ ਵਾ। ਯੂਰੀਆ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਜੋ ਸਿਫਾਰਸ਼ ਆ ਉਹ ਹੈ ਜੀ ਇੱਕ ਸੌ ਦਸ ਕਿਲੋ। ਢਾਈ ਤੋਂ ਤਿੰਨ ਬੈਗ ਆਪਾਂ ਯੂਰੀਆ ਕਣਕ ਨੂੰ ਦੇਣੀ ਆ। ਜੇ ਗੱਲ ਕਰੀਏ ਆਪਣੀਆਂ ਜ਼ਮੀਨਾਂ ਮਾੜੀਆਂ ਏ ਜਾਂ ਤੱਤ ਚੰਗੀ ਤਰ੍ਹਾਂ ਖੁਰਦੇ ਨਹੀਂ ਆਪਣੀਆਂ ਜ਼ਮੀਨਾਂ ਦੇ ਵਿੱਚ, ਜਿਹੜੀਆਂ ਜ਼ਮੀਨਾਂ ਦੇ ਵਿੱਚ ਆਪਾਂ ਐਕਸਟਰਾ ਤੱਤ ਦਿੰਦੇ ਹਾਂ ਆਏ ਸਾਲ, ਉਹਦੇ ਤੋਂ ਆਪਾਂ ਪਹਿਲੀ ਬੋਰੀ ਯੂਰੀਆ ਦੇ ਨਾਲ ਸਲਫਰ ਪਾ ਸਕਦੇ ਹਾਂ, ਦੂਜੀ ਬੋਰੀ ਯੂਰੀਆ ਨਾਲ ਆਪਾਂ ਮਾਈਕੋਹਰੀਜਾ ਪਾ ਸਕਦੇ। ਇਹ ਦੋਵੇਂ ਬੈਲੈਂਸ ਕਰਨਗੇ ਪੀਐਚ ਲੈਵਲ ਨੂੰ, ਪਲੱਸ ਜਿਹੜੇ ਐਕਸਟਰਾ ਜ਼ਮੀਨ ਦੇ ਵਿੱਚ ਤੱਤ ਪਏ ਨੇ ਉਹ ਬੂਟੇ ਨੂੰ ਦੇਣਗੇ, ਜਿਹਦੇ ਨਾਲ ਕਿ ਕਣਕ ਦੀ ਚੰਗੀ ਗਰੋਥ ਹੋਵੇਗੀ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।